ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ। ਅੱਜ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਲੋਹੜੀ ਦੇ ਤਿਉਹਾਰ ਜਿਹੜੇ ਉਹ ਪਿੰਡ-ਪਿੰਡ 'ਚ ਮਨਾਏ ਜਾ ਰਹੇ ਨੇ, ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ। ਕਿ ਜਿਹੜੇ ਸਾਡੇ ਤਿਉਹਾਰ ਨੇ ਪ੍ਰਾਤਨ ਉਹਨਾਂ ਨੂੰ ਆਪਾਂ ਭੁੱਲੀਏ ਨਾ ਉਹਨਾਂ ਨੂੰ ਆਪਾਂ ਪਿੰਡ-ਪਿੰਡ 'ਚ ਆਪਣੇ ਬੱਚਿਆਂ ਨੂੰ ਜਾਗਰੂਕ ਕਰਾਈਏ ਕਿ ਆਪਦੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਭੁੱਲੀਏ ਨਾ ਤੇ ਉਹ ਹਰ ਪਿੰਡ 'ਚ ਮਨਾਈਏ ਸੋ ਅਸੀਂ ਦੇ ਚਲਦੇ ਅੱਜ ਤੁਹਾਡੇ ਪਿੰਡ ਵੀ ਭਵਰੇ ਵੀ ਪਹੁੰਚਣ ਦਾ ਮੌਕਾ ਮਿਲਿਆ ਧੀਆ ਦੀ ਲੋਹੜੀ ਇੱਥੇ ਮਨਾਈ ਜਾ ਰਹੀ ਹੈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੋਹੜੀ ਇੱਕ ਪੁੱਤਾਂ ਦੀ ਲੋਹੜੀ ਗਿਣੀ ਜਾਂਦੀ ਸੀ ਕਿ ਕੱਲੇ ਮੁੰਡਿਆਂ ਦੀ ਬਣਾਉਣੀ ਹੈ ਨਵਜੰਮੇ ਮੁੰਡੇ ਹੁੰਦੇ ਸੀ ਲੋਕ ਲੋੜੀ ਮਨਾਉਂਦੇ ਸੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ ਧੀਆ ਦੀ ਵੀ ਬਰਾਬਰ ਲੋੜੀ ਮਨਾਈ ਜਾਂਦੀ ਹੈ ਧੀਆ ਪੁੱਤਾਂ 'ਚ ਮੈਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ ਮੈਨੂੰ ਲੱਗਦਾ ਧੀਆ ਵਾਲੇ ਤਾਂ ਜ਼ਿਆਦਾ ਖੁਸ਼ ਨੇ ਕਿਉਂਕਿ ਜਿੰਨੀਆਂ ਤਰੱਕੀਆਂ ਜਿੰਨੀਆਂ ਕਾਮਯਾਬੀਆਂ ਅੱਜ ਕੱਲ ਧੀਆ ਹਾਸਲ ਕਰ ਰਹੀਆਂ ਨੇ ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ ਪਰ ਸਾਡੇ ਲਈ ਸਾਰੇ ਬੱਚੇ ਇੱਕ ਸਮਾਨ ਨੇ ਕੋਈ ਫਰਕ ਨਹੀਂ ਕਰਨਾ ਚਾਹੀਦਾ ਤੇ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਰਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ ਅੱਜ ਮੈਨੂੰ ਵੀ ਤੁਹਾਡੇ ਵਿੱਚ ਆਨ ਦਾ ਮੌਕਾ ਮਿਲਿਆ ਲੋੜੀ ਘਰੇ ਬੈਠ ਕੇ ਚਾਰ ਜੀਆਂ ਚ ਮਨਾਉਣ ਦਾ ਉਹਨਾਂ ਚਾਹ ਨਹੀਂ ਹੁੰਦਾ ਜਿੰਨਾ ਤੁਹਾਡੇ ਚ ਆ ਕੇ ਮਨਾਉਣ ਦਾ ਚਾਹ ਸੀਗਾ ਮੈਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਲਿਆ ਤੁਹਾਨੂੰ ਸਾਰਿਆਂ ਨੂੰ ਮਿਲ ਲਿਆ ਛੋਟੇ ਛੋਟੇ ਬੱਚਿਆਂ ਦੀ ਪਰਫਾਰਮੈਂਸ ਦੇਖ ਲਈਆਂ ਸੋ ਮਨ ਖੁਸ਼ ਹੋ ਜਾਂਦਾ ਇਹ ਜੇ ਪ੍ਰੋਗਰਾਮ ਮੈਂ ਸਰਪੰਚ ਸਾਹਿਬ ਨੂੰ ਵੀ ਕਹਿੰਨੀ ਆ ਮੈਡਮ ਨੂੰ ਵੀ ਕਹਿੰਦੀ ਆ ਕਿ ਕਰ ਕਰਾਉਂਦੇ ਰਿਹਾ ਕਰੋ ਸਾਨੂੰ ਵੀ ਬੁਲਾਉਂਦੇ ਰਹਾ ਕਰੋ ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਆਪਣੇ ਲੋਕਾਂ ਨੂੰ ਮਿਲਦੇ ਰਹੀਏ ਟੁੱਟੀਆਂ ਨੇ ਆਪਣੇ ਲੋਕਾਂ ਤੋਂ ਤੁਸੀਂ ਇੰਨਾ ਜਿਹੜਾ ਸਾਨੂੰ ਮਾਣ ਬਖਸ਼ਿਆ ਅਸੀਂ ਦੇਣਾ ਤੁਹਾਡਾ ਦੇ ਨਹੀਂ ਸਕਦੇ ਜਿੰਨੀ ਵਾਰ ਮਰਜ਼ੀ ਸਾਡੇ ਤੋਂ ਗੇੜੇ ਮਾਰਾ ਲਓ ਅਸੀਂ ਥੱਕਦੇ ਨਹੀਂ ਅਸੀਂ ਅੱਕਦੇ ਨਹੀਂ ਜਿੰਨੀਆਂ ਗਰੰਟਾ ਤੁਹਾਨੂੰ ਚਾਹੀਦੀਆਂ ਨੇ ਐਮਐਲਏ ਸਾਹਿਬ ਇੱਥੇ ਹੈਗੇ ਨੇ ਆਪਦੇ ਹੱਕ ਆਪਣੇ ਐਮਐਲਏ ਤੋਂ ਖੁੱਲਕੇ ਮੰਗਿਆ ਕਰੋ ਤੇ ਮੈਂ ਐਮਐਲਏ ਸਾਹਿਬ ਨੂੰ ਵੀ ਰਿਕਵੈਸਟ ਕਰਦੀਆਂ ਕਿ ਕੋਈ ਪਿੰਡ ਵਾਂਝਾ ਨਾ ਰਹੇ ਤਰੱਕੀ ਵੱਜੋ ਤੁਸੀਂ ਜਿੰਨੀ ਤਰੱਕੀ ਹੋ ਸਕਦੀ ਆ ਆਪਦੇ ਦੌਰ ਚ ਕਰਾ ਕੇ ਜਾਓ ਪਿੰਡਾਂ ਦੀ। ਬਹੁਤ ਸ਼ੁਕਰੀਆ। ਕਿਉਂਕਿ ਜਿਹੜਾ ਪਰਮਾਤਮਾ ਨੇ ਮੌਕਾ ਬਖਸ਼ਿਆ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਮੌਕੇ ਦਾ ਪੂਰਾ ਫਾਇਦਾ ਲਈਏ ਤੇ ਪਿੰਡਾਂ ਦੀ ਸਾਡੇ ਸ਼ਹਿਰਾਂ ਦੀ ਤਰੱਕੀ ਜੋ ਕਰਾਈਏ। ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਇਨਾ ਵਧੀਆ ਪ੍ਰੋਗਰਾਮ ulikਿਆ ਤੇ ਮੈਨੂੰ ਬੁਲਾਇਆ ਤੇ ਸਾਰੀ ਸਾਧ ਸੰਗਤ ਦਾ ਜਿਹੜਾ ਇੱਥੇ ਪਹੁੰਚੀ ਹੈ ਬਹੁਤ-ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।